ਇੱਥੇ ਬਾਬਾ ਜੀ ਜਿਹੜੇ ਆ, ਉਹ ਵੀ ਜਿਹੜਾ ਕੁੰਭ ਇਸ਼ਨਾਨ ਗਏ ਆ ਕਰਨ, ਉਹ ਵੀਡੀਓ ਬਹੁਤ ਵਾਇਰਲ ਹੋ ਰਹੀਆਂ, ਫੋਟੋਆਂ ਵੀ ਵਾਇਰਲ ਕਰੀ ਜਾਂਦੇ ਲੋਕੀ। ਪਰ ਇਹ ਜਿਹੜੇ ਬਾਬਾ ਜੀ ਦੇ, ਬਾਬੇ ਧੂਮਾ ਜੀ ਦੇ ਕੰਮ ਆ, ਬਿਲਕੁਲ ਸਿੱਖੀ ਤੋਂ ਹਜ਼ਾਰਾਂ ਗੁਣਾ ਦੂਰ ਆ। ਪਹਿਲੀ ਗੱਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੱਲ ਕੀਤੀ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਤੋ ਮੈਂ ਨਾ ਕਰੂੰ ਇਨਕੀ ਪ੍ਰਤੀਤ। ਮਹਾਰਾਜ ਕਹਿੰਦੇ ਜਦੋਂ ਇਹਨਾਂ ਦੀ ਵਿਪਰ ਦੀ ਇਹ ਸੋਚ, ਇਸ਼ਨਾਨ ਕਰਨੇ, ਚੁੱਭੀਆਂ ਮਾਰਨੀਆਂ, ਇਹ ਹਿੰਦੂ ਜਿਹੜੇ ਮਤਲਬ ਕੰਮ ਕਰਨੇ, ਮੁਬਾਰਕ ਆ। ਮੈਂ ਪਹਿਲਾਂ ਗੱਲ ਕਰਦਾ, ਹਿੰਦੂ ਧਰਮ ਨੂੰ ਮੁਬਾਰਕ ਆ ਕੁੰਭ ਇਸ਼ਨਾਨ। ਸਾਡਾ ਇਹ ਧਰਮ ਨਹੀਂ ਕੋਈ ਕੁੰਭ ਇਸ਼ਨਾਨ ਕਰਨ ਜਾਣਾ। ਬਾਕੀ ਗੁਰਬਾਣੀ ਦੀਆਂ ਪੰਕਤੀਆਂ ਬਹੁਤ ਐਸੇ ਤਰ੍ਹਾਂ ਦੀਆਂ ਜਿਹੜੀਆਂ ਇਹ ਚੀਜ਼ ਖੰਡਨ ਕਰਦੀ ਆ ਗੁਰਬਾਣੀ। ਜਦੋਂ ਕਿ ਰਾਮਕਲੀ ਮਹੱਲਾ ਦੂਜੇ ਚ, ਬਨਾਰਸ ਤਪ ਕਰੇ, ਉਲਟ ਤੀਰਥ ਮਰੇ, ਅਗਨ ਦਹਿ ਕਾਇਆ ਕਲਪ ਕੀਜੇ, ਅਸੁਮੇਧ ਜਗ ਕੀਜੇ, ਸੋਨਾ ਗਰਭ ਦਾਨ ਦੀਜੇ, RAM ਨਾਮ ਸਰ ਤਉ ਨਾ ਪੂਜੇ, ਛੋਡ ਛੋਡ ਰੇ ਪਖੰਡੀ ਮਨ ਕਪਟ ਨਾ ਕੀਜੇ। ਦੂਸਰੀ ਇੱਕ ਕਬੀਰ ਜੀ ਦਾ ਹੋਰ ਬੜੇ ਸ਼ਬਦ ਆ ਇਸੇ ਤਰ੍ਹਾਂ ਦੇ। ਮਹਾਰਾਜ ਉਹ ਗੱਲ ਕੀਤੀ, ਗੰਗਾ ਜੋ ਗੋਦਾਵਰ ਨਹਾਈਏ, ਗੰਗਾ ਜੋ ਗੋਦਾਵਰ ਜਾਈਏ, ਕੁੰਭ ਜੋ ਕੇਦਾਰ ਨਾਈਏ, ਗੋਮਤੀ ਸਹਿਸ ਗਊ ਦਾਨ ਕੀਜੇ। ਮਹਾਰਾਜ ਨੇ ਇਹ ਚੀਜ਼ਾਂ ਦਾ ਸਾਰਾ ਖੰਡਨ ਕੀਤਾ। ਪਰ ਬਾਬਾ ਹਰਨਾਮ ਸਿੰਘ ਨੂੰ ਆਪਾਂ ਇਸ ਵੀਡੀਓ ਰਾਹੀਂ ਯਾਰ ਆਪਾਂ ਪੁੱਛਣਾ ਚਾਹੁੰਦੇ ਆ, ਬਾਬਾ ਜੀ ਕਿਤੇ ਸਾਨੂੰ ਦੱਸੋ, ਜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਾਂ ਬਾਬਾ ਠਾਕੁਰ ਸਿੰਘ ਜੀ, ਜੇ ਕੋਈ ਵੀ ਸਾਡੇ ਗੁਰਸਿੱਖ ਜਾਂ ਗੁਰੂ ਸਾਹਿਬਾਨ ਇਹ ਕੁੰਭ ਦਾ ਮੇਲਾ ਇਸ਼ਨਾਨ ਕਰਨ ਗਏ ਤਾਂ ਉਹ ਦੱਸੋ ਸਾਨੂੰ। ਸਾਡੀ ਜਿਹੜੀ ਇਸ਼ਨਾਨ ਕਰਨਾ ਉਹ ਸਿਰਫ ਗੁਰੂ ਦੇ ਸ਼ਬਦ ਵਿੱਚ ਹੀ ਇਸ਼ਨਾਨ ਕੀਤਾ ਜਾਂਦਾ ਆ, ਕੋਈ ਬਾਹਰਲੇ ਇਸ਼ਨਾਨ ਨਹੀਂ ਕੀਤੇ ਜਾਂਦੇ। ਤੇ ਮੁਬਾਰਕ ਆ ਉਹਨਾਂ ਨੂੰ, ਹਿੰਦੂ ਵੀਰਾਂ ਨੂੰ, ਕੁੰਭ ਇਸ਼ਨਾਨ 12 ਸਾਲ ਬਾਅਦ ਹੁੰਦਾ, ਠੀਕ ਆ ਉਹ। ਪਰ ਮੈਂ ਇੱਕ ਗੱਲ ਕਹਿਣਾ, ਉਹ ਗਾਤਰੇ ਵਾਲਿਓ, ਉਹ ਦਾੜ੍ਹਾ ਐਡੇ ਐਡੇ ਦਾੜੇ ਰੱਖੇ ਤੁਸੀਂ, ਤੇ ਤੁਸੀਂ ਯਾਰ ਤੁਹਾਨੂੰ ਜੋਰਾਵਰ ਬਾਬਾ ਫਤਿਹ ਸਿੰਘ ਜੀ ਧਰਤੀ ਨਹੀਂ ਦਿਖੀ? ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦਾ ਅਸਥਾਨ ਉਹ ਨਹੀਂ ਲੱਭਾ? ਅਨੰਦਪੁਰ ਸਾਹਿਬ ਨਹੀਂ ਤੁਹਾਨੂੰ ਲੱਭਾ? ਹਜੂਰ ਸਾਹਿਬ ਨਹੀਂ ਤੁਹਾਨੂੰ ਲੱਭੇ?
ਕਿੱਥੇ ਕਿੱਥੇ ਜਿੱਥੇ ਸ਼ਹੀਦੀਆਂ ਨਹੀਂ ਗੁਰੂ ਸਾਹਿਬ ਦੀਆਂ ਹੋਈਆਂ, ਯਾਰ ਤੁਸੀਂ ਉਹਨਾਂ ਨੂੰ ਛੱਡ ਕੇ ਐਡੇ ਐਡੇ ਕਛਹਿਰੇ ਪਾ ਕੇ ਨੰਗੇ ਕੱਪੜਿਆਂ ਤੋਂ ਬਿਨਾਂ ਬਾਬੇ ਧੂਮੇ ਵਰਗੇ ਉਹ ਕੁੰਭ ਇਸ਼ਨਾਨ ਕਰੀ ਫਿਰਦੇ ਆ। ਮੈਂ ਬਾਬਾ ਧੂਮਾ ਜੀ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜੇ ਸਾਡੇ ਮੇਨ ਲੋਕੀ, ਆਪਾਂ ਨਹੀਂ ਮੰਨਦੇ ਤੁਹਾਨੂੰ ਮੇਨ, ਪਰ ਜਿਹੜੇ ਕਈ ਤੁਹਾਨੂੰ ਟਕਸਾਲ ਦੇ ਮੇਨ ਆਗੂ ਮੰਨਦੇ ਆ, ਆਗੂ ਮੰਨਦੇ ਆ, ਕੀ ਉਹ ਕੀ ਕਹਿਣਗੇ ਵੀ ਜੇ ਸਾਡਾ ਬਾਬਾ ਜੀ ਉੱਥੇ ਜਾਂਦੇ ਆ ਤੇ ਸਾਨੂੰ ਵੀ ਕੀ ਆ ਜਾਣ ਨੂੰ, ਆਪਾਂ ਵੀ ਜਾ ਸਕਦੇ ਆ। ਪਰ ਬਾਬਾ ਜੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਦਾਂ ਦੇ ਕਰਮ ਕਾਂਡ ਵਿੱਚ ਨਾ ਜਾਓ। ਅੱਗੇ ਜਿਹੜੀ ਸਿੱਖ ਕੌਮ ਬਹੁਤ ਦੁਬਿਧਾ ਵਿੱਚ ਪੜੀ ਆ, ਬਹੁਤ ਦੁਬਿਧਾ ਵਿੱਚ ਪਈ ਆ, ਸੰਗਤ ਬਹੁਤ ਦੁਬਿਧਾ 'ਚ ਪੈ ਗਈ ਆ। ਨਿਸ਼ਾਨ ਸਾਹਿਬਾਂ ਤੋਂ, ਮੀਟ ਤੋਂ, ਆ ਜਿਹੜੇ ਹੁਣ ਤੁਸੀਂ ਕੁੰਭ ਇਸ਼ਨਾਨ ਕਰਤੇ, ਇਹਨਾਂ ਦੇ ਵਿੱਚ ਪੈ ਗਈ ਆ। ਬਾਬਾ ਧੂਮਾ ਜੀ, ਸਾਨੂੰ ਕੋਈ ਦੱਸੋ ਕਿਹਦੇ ਵਿੱਚ, ਕਿਹੜੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਆ ਜਾਂ ਕਿਤੇ ਧਰਮ 'ਚ ਲਿਖਿਆ ਵੀ ਸਾਨੂੰ ਉੱਥੇ ਕੁੰਭ ਇਸ਼ਨਾਨ ਜਾਣਾ ਚਾਹੀਦਾ? ਤੇ ਮੈਂ ਇੱਕ ਹੋਰ ਵੀ ਵੀਡੀਓ ਦੇਖਣ ਆ ਕਿ ਉਹਦੇ ਵਿੱਚ ਇਹ ਆਪਣੇ ਜੋ ਹੈਗਾ ਆ, ਸਾਰੇ ਇਕੱਠੇ ਹੋ ਕੇ ਉੱਥੇ, ਸਾਰੇ ਜਿੰਨੇ ਵੀ ਸਿੱਖ ਹੋ ਗਏ ਉੱਥੇ ਇਕੱਠੇ ਜਾਂਦੇ ਪਏ ਆ ਤੇ ਨਗਰ ਕੀਰਤਨ ਕੱਢਣ ਦੇ ਆ। ਤੇ ਵਿੱਚ ਵੀਡੀਓ ਆਉਂਦੀ ਆ ਕਈ ਸਿੱਖਾਂ ਦੀ, ਉੱਥੇ ਨਿਸ਼ਾਨ ਸਾਹਿਬ ਲੱਗ ਰਹੇ ਆ। ਯਾਰ, ਕਿਹੜੇ ਚੱਕਰਾਂ 'ਚ ਪੈ ਗਏ ਆ? ਸਾਡੇ ਗੁਰੂ ਧਾਮ ਥੋੜੇ ਘੱਟ ਆ? ਉੱਥੇ ਕੀ ਲੋੜ ਪੈ ਗਈ ਸਾਨੂੰ ਨਿਸ਼ਾਨ ਸਾਹਿਬ ਚਾੜ੍ਹਨ ਦੀ? ਠੀਕ ਆ, ਉਹਨਾਂ ਦਾ ਹਿੰਦੂ ਧਰਮ ਦਾ ਇਹ ਕੁੰਭ ਦਾ ਮੇਲਾ ਚੱਲਦਾ, ਮੁਬਾਰਕ ਆ, ਉਹ ਕਰਨ ਜੋ ਮਰਜ਼ੀ ਕਰਨ। ਪਰ ਯਾਰ, ਸਾਡੇ ਤੁਸੀਂ ਸਿੱਖਾਂ ਦੇ ਤੁਸੀਂ ਆਗੂ ਵੀ ਬਣੇ ਆ, ਹੈਂ, ਵਿਪਰਨ ਕੀ ਰੀਤ ਇਹ ਕੰਮ ਵੀ ਤੁਸੀਂ ਕਰਨੇ, ਬਾਹਮਣ ਵਾਲੇ ਕੰਮ ਤੁਸੀਂ ਕਰਨੇ ਆ। ਗੁਰੂ ਸਾਹਿਬ ਨੇ 1430 ਅੰਗ ਕਿਤੇ ਵੀ ਸਾਨੂੰ ਨਹੀਂ ਦੱਸਿਆ ਕਿ ਤੁਸੀਂ ਕੁੰਭ ਇਸ਼ਨਾਨ ਕਰਨਾ ਆ। ਅਸੀਂ ਕਈ ਵਾਰੀ ਸਹਿਜ ਪਾਠ ਕੀਤਾ ਆ ਗੁਰੂ ਸਾਹਿਬ ਦੀ ਕਿਰਪਾ ਨਾਲ, ਸਾਨੂੰ ਅੱਜ ਤੱਕ ਸ਼ਬਦ ਗੁਰੂ ਨੇ ਇਹ ਗੱਲ ਨਹੀਂ ਕੀਤੀ ਵੀ ਤੁਸੀਂ ਕੁੰਭ ਤੇ ਜਾ ਕੇ ਇਸ਼ਨਾਨ ਕਰਨਾ। ਸਗੋਂ ਭਗਤ, ਸਾਡੇ ਭਗਤਾਂ ਨੇ, ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ। ਮਹਾਰਾਜ ਕਹਿੰਦੇ ਤੁਸੀਂ ਉੱਥੇ ਭਾਵੇਂ ਗਊ ਦਾਨ ਕਰ ਲਓ, ਇਹ ਗੱਜ ਦਾਨ, ਭਾਵੇਂ ਹਾਥੀ ਦਾਨ ਕਰ ਲਓ, ਮਹਾਰਾਜ ਕਹਿੰਦੇ ਕੁਛ ਨਹੀਂ ਬਣਨਾ। ਨਾਮ ਤੋਂ ਬਿਨਾ ਸੰਸਾਰ ਦੇ ਵਿੱਚ ਉਤੋਂ ਵੱਡੀ ਕੋਈ ਤਾਕਤ ਨਹੀਂ। ਜਿਹੜਾ ਸਾਡਾ ਗੁਰੂ ਸਾਹਿਬ ਨੇ ਸਾਨੂੰ ਵਾਹਿਗੁਰੂ ਵਾਹਿਗੁਰੂ ਨਾਮ ਦਿੱਤਾ ਆ, ਉਹ ਤੋਂ ਵੱਡੀ ਤਾਕਤ ਕੋਈ ਨਹੀਂ ਸਾਡੇ ਸਿੱਖਾਂ ਲਈ। ਤੇ ਸਾਡੇ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਜੇ ਜਾਣਾ, ਉਹ ਬਿਲਕੁਲ ਮੈਂ ਕਹਿੰਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੇਦਾਵਾ ਦੇਣ ਵਾਲੀ ਗੱਲ ਆ, ਉਹ ਅੱਜ ਤੁਸੀਂ ਕੀਤਾ ਆ। ਜਿਹੜੇ ਕੁੰਭ ਇਸ਼ਨਾਨ ਕਰਨ ਜਾਂਦੇ ਆ, ਇਹ ਵਿਰੋਧੀ ਆ ਗੁਰੂ ਗ੍ਰੰਥ ਸਾਹਿਬ ਦੇ। ਸੰਗਤ ਜੀ, ਇਹਨਾਂ ਨੂੰ ਹਮੇਸ਼ਾ ਯਾਦ ਰੱਖੋ, ਇਹਨਾਂ ਦਾ ਕਿਤੇ ਵੀ ਸਤਿਕਾਰ ਨਾ ਕਰੋ ਇਹਨਾਂ ਦਾ।
ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿਰੋਧੀ ਆ, ਉਹ ਸਾਡੇ ਸਿੱਖ ਧਰਮ ਦੇ ਵੀ ਵਿਰੋਧੀ ਆ। ਸੰਗਤ ਜੀ, ਇਹ ਜਿੱਥੇ ਵੀ ਆਉਂਦੇ, ਇਹਨਾਂ ਦਾ ਵਿਰੋਧ ਕਰੋ। ਜਿਹੜੇ ਕੁੰਭ ਇਸ਼ਨਾਨ ਤੇ ਮੇਲੇ ਤੇ ਜਾ ਰਹੇ ਆ, ਉੱਥੇ ਜਾ ਕੇ ਨਹਾਉਂਦੇ ਸਾਧੂਆਂ ਨੂੰ, ਨੰਗੇ ਸਾਧੂਆਂ ਨੂੰ। ਠੀਕ ਆ, ਨੰਗੇ ਸਾਧੂ ਇੱਥੇ ਦੇਖ ਲਓ, ਆਪ ਵੀ ਤੁਸੀਂ ਕਛਹਿਰੇ ਲਾਹ ਕੇ ਚੱਲ ਜਾਣਾ ਚਾਹੀਦਾ ਸੀਗਾ ਤੁਹਾਨੂੰ ਵੀ, ਜੇ ਤੁਹਾਨੂੰ ਚੰਗੇ ਨਾਗੇ ਸੰਧੂ ਚੰਗੇ ਲੱਗਦੇ ਆ। ਠੀਕ ਆ, ਉਹਨਾਂ ਦਾ ਆਪਣਾ ਧਰਮ ਆ, ਹਿੰਦੂਆਂ ਦਾ ਧਰਮ ਆ, ਵਧੀਆ ਆ, ਆਪਾਂ ਨਹੀਂ ਕਹਿੰਦੇ, ਸਤਿਕਾਰਯੋਗ ਆ, ਫਿਰ ਕਹਿੰਦੇ ਆ ਸਤਿਕਾਰਯੋਗ ਆ, ਉਹਨਾਂ ਦਾ ਕੰਮ ਜੋ ਕਰਨ ਦੇ ਵਧੀਆ। ਪਰ ਸਾਡੇ ਧਰਮ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਭਗਤਾਂ ਨੇ, ਗੁਰੂ ਸਾਹਿਬਾਨਾਂ ਨੇ, ਸ਼ਹੀਦ ਸਿੰਘਾਂ ਨੇ ਸਾਨੂੰ ਕਦੀ ਨਹੀਂ ਇਹ ਗੱਲਾਂ ਦੱਸੀਆਂ ਵੀ ਕੁੰਭ ਇਸ਼ਨਾਨ ਕਰਨੇ ਆ, ਹਿੰਦੂ ਰੀਤੀ ਰਿਵਾਜ ਕਰਨੇ ਆ। ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਆ, ਉਹ ਤੋਂ ਉੱਪਰ ਸਾਡਾ ਕੋਈ ਚੀਜ਼ ਨਹੀਂ। ਅਕਾਲ ਤਖਤ ਸਾਹਿਬ ਸਾਡਾ ਮੱਕਾ ਆ, ਉਸ ਮੱਕੇ ਤੋਂ ਉੱਪਰ ਅੱਗੇ ਸਾਡੇ ਵਾਸਤੇ ਕੁਛ ਨਹੀਂ। ਸਾਡਾ ਉੱਥੋਂ ਹਰੇਕ ਚੀਜ਼ ਖਤਮ ਹੋ ਜਾਂਦੀ ਆ ਗੁਰੂ ਗ੍ਰੰਥ ਸਾਹਿਬ ਜੀ ਤੋਂ। ਤੇ ਮੱਕੇ ਆ ਸਾਡਾ ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਉਹ ਸਾਡਾ ਮੱਕਾ ਆ। ਉਹ ਤੋਂ ਅੱਗੇ ਕੁਛ ਵੀ ਹੈ ਨਹੀਂ। ਕੋਈ ਜੇ ਉੱਥੋਂ ਸਿੱਖ ਉੱਪਰ ਜਾਂਦਾ ਆ, ਉਹ ਸਿੱਖ ਹੈ ਨਹੀਂ, ਉਹ ਸਿੱਖ ਵਿਰੋਧੀ ਆ, ਉਹ ਸਿੱਖ ਨਹੀਂ ਹੋ ਸਕਦਾ। ਮੈਂ ਦੇਖਣ ਆਮ ਪਾਰਟੀ ਦੇ ਵੀ ਕਈ, ਮੈਂ ਬਾਅਦ ਚੋਂ ਗੱਲ ਕਰਾਂਗਾ। ਆਮ ਪਾਰਟੀ ਵਾਲੇ ਪੱਗਾਂ ਬੰਨ੍ਹ ਕੇ, ਐਡੀਆਂ ਦਾੜ੍ਹੀਆਂ ਰੱਖ ਕੇ ਇੱਥੇ ਓਮ ਬਹਾਏ ਓਮ, ਸ਼ਰਮ ਆਉਣੀ ਚਾਹੀਦੀ। ਮੈਂ ਗੱਲ ਕਰਾਂਗਾ ਉਹਨਾਂ ਬਾਰੇ ਵੀ, ਪਰ ਮੈਂ ਇਹ ਗੱਲ ਮੁਕਾ ਕੇ ਫਿਰ ਤੁਹਾਡੇ ਖਿਲਾਫ ਵੀ ਵੀਡੀਓ ਪਾਉਂਗਾ, ਜਿਹੜੇ ਤੁਸੀਂ ਬਹਿਰੂਪੀ ਆਮ ਪਾਰਟੀ ਵਾਲਿਓ, ਜਿਹੜੇ ਦਾੜ੍ਹੀਆਂ ਰੱਖ ਕੇ, ਸ਼੍ਰੀ ਸਾਹਿਬ ਉੱਪਰੋਂ ਪਾ ਕੇ, ਇੱਥੇ ਮੱਥਿਆਂ ਤੇ ਜਿਹੜੇ ਤੁਸੀਂ ਓਂਕਾਰ ਵਾਹ ਕੇ ਤੇ ਜਿਹੜੇ ਲੋਕਾਂ ਦੇ ਉੱਥੇ ਕੁੰਭਾਂ ਦੇ ਮੇਲਿਆਂ ਤੇ ਫਿਰਨੇ ਆ, ਤੁਹਾਡੇ ਖਿਲਾਫ ਮੋਰਚਾ ਵੀ ਲਾਵਾਂਗੇ ਆਪਾਂ। ਤੁਹਾਡੀਆਂ ਵੀਡੀਓ ਆਪਾਂ ਪੂਰੀਆਂ ਸੇਵ ਕੀਤੀਆਂ, ਤੁਹਾਡੇ ਵੀ ਪਾਵਾਂਗੇ, ਦੱਸਾਂਗੇ ਵੀ ਤੁਸੀਂ ਵੀ ਸਿੱਖ ਨਹੀਂ ਹੋ। ਤੁਸੀਂ ਵੀ ਵੋਟਾਂ ਲੈਣ ਵਾਸਤੇ ਇਹ ਜਿਹੜੀ ਸ਼੍ਰੀ ਸਾਹਿਬ ਗੁਰੂ ਸਾਹਿਬ ਨੇ ਦਿੱਤੀ ਹੈ ਨਾ, ਜਦੋਂ ਮਰਜ਼ੀ ਲਾਹ ਦਿਓ ਇਹਨੂੰ, ਕਛਹਿਰੇ ਲਾਹ ਦਿਓ, ਇਹ ਲਾਹ ਦਿਓ, ਜਿੱਥੇ ਮਰਜ਼ੀ ਤੁਰ ਪਵੋ। ਕੋਈ ਨਹੀਂ, ਜਦੋਂ ਤੁਸੀਂ ਵੋਟਾਂ ਮੰਗਣ ਆਵੋਗੇ ਨਾ, ਤੇ ਤੁਹਾਨੂੰ ਆਪਾਂ ਘੇਰਾਂਗੇ। ਸਾਨੂੰ ਸਾਰਾ ਪਤਾ ਦਸੂਹੇ ਤੋਂ, ਟਾਂਡੇ ਤੋਂ ਕਿਹੜਾ ਕਿਹੜਾ ਜਿਹੜਾ ਕੁੰਭ ਇਸ਼ਨਾਨ ਕਰਨ ਗਿਆ ਅੰਮ੍ਰਿਤਧਾਰੀ। ਹਾਂ, ਮੋਨੇ ਜਿੱਦਾਂ ਮਰਜ਼ੀ ਜਾਣ, ਸਾਨੂੰ ਕੋਈ ਨਹੀਂ, ਪਰ ਸਾਡੇ ਕਲਗੀਆਂ ਵਾਲੇ ਦਾ ਜਦੋਂ ਅੰਮ੍ਰਿਤ ਛਕ ਕੇ ਕੋਈ ਕੁੰਭ ਦੇ ਮੇਲੇ ਤੇ ਜਾਣਗੇ, ਉਹਦਾ ਸਖਤ ਵਿਰੋਧ ਕਰਾਂਗੇ ਆਪਾਂ। ਜਾਂ ਤਾਂ ਓਏ ਗੱਲ ਸੁਣੋ ਮੇਰੀ, ਜਾਂ ਆਪਣਾ ਇਹ ਸ੍ਰੀ ਸਾਹਿਬ ਕਛਹਿਰੇ ਪੱਗਾਂ ਲਾਹ ਕੇ ਜਾਓ ਉੱਥੇ, ਜੋ ਉਹ ਨੰਗੇ ਸਾਧੂ ਬਣੇ ਆ, ਉਹਨਾਂ ਵਾਂਗੂ ਤੁਸੀਂ ਵੀ ਜਿਹੜੇ ਜੋ ਪਾਏ ਉਹਨਾਂ ਨੇ ਉਹ ਪਾ ਕੇ ਉੱਥੇ ਜਾਓ, ਸਾਨੂੰ ਕੋਈ ਮਤਲਬ ਨਹੀਂ, ਪਰ ਸਾਡੇ ਕਛਹਿਰੇ ਪੱਗਾਂ ਲਾਹ ਕੇ ਜਾਓ ਉੱਥੇ। ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਜੀ ਧੂਮਾ, ਜਿਨ੍ਹਾਂ ਦੀ ਵੀਡੀਓ ਫੋਟੋਆਂ ਤਰ੍ਹਾਂ ਤਰ੍ਹਾਂ ਦੀਆਂ, ਜਿਹੜਾ ਕਿ ਹਿੰਦੂਆਂ ਦੇ ਸਥਾਨ ਜਿਹੜਾ ਕੁੰਭ ਦਾ ਮੇਲਾ ਜਿਹੜਾ ਲੱਗਾ ਆ, ਉੱਥੇ ਬਾਬਾ ਜੀ ਜਿਹੜੇ ਆ ਉਹ ਵੀ ਜਿਹੜਾ ਕੁੰਭ ਇਸ਼ਨਾਨ ਗਏ ਆ ਕਰਨ, ਉਹ ਵੀਡੀਓ ਬਹੁਤ ਵਾਇਰਲ ਹੋ ਰਹੀਆਂ, ਫੋਟੋਆਂ ਵੀ ਵਾਇਰਲ ਕਰੀ ਜਾਂਦੇ ਲੋਕੀ। ਪਰ ਇਹ ਜਿਹੜੇ ਬਾਬਾ ਜੀ ਦੇ, ਬਾਬੇ ਧੂਮਾ ਜੀ ਦੇ ਕੰਮ ਆ, ਬਿਲਕੁਲ ਸਿੱਖੀ ਤੋਂ ਹਜ਼ਾਰਾਂ ਗੁਣਾ ਦੂਰ ਆ। ਪਹਿਲੀ ਗੱਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੱਲ ਕੀਤੀ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਤੋ ਮੈਂ ਨਾ ਕਰੂੰ ਇਨਕੀ ਪ੍ਰਤੀਤ। ਮਹਾਰਾਜ ਕਹਿੰਦੇ ਜਦੋਂ ਇਹਨਾਂ ਦੀ ਵਿਪਰ ਦੀ ਇਹ ਸੋਚ, ਇਸ਼ਨਾਨ ਕਰਨੇ, ਚੁੱਭੀਆਂ ਮਾਰਨੀਆਂ, ਇਹ ਹਿੰਦੂ ਜਿਹੜੇ ਮਤਲਬ ਕੰਮ ਕਰਨੇ, ਮੁਬਾਰਕ ਆ। ਮੈਂ ਪਹਿਲਾਂ ਗੱਲ ਕਰਦਾ, ਹਿੰਦੂ ਧਰਮ ਨੂੰ ਮੁਬਾਰਕ ਆ ਕੁੰਭ ਇਸ਼ਨਾਨ। ਸਾਡਾ ਇਹ ਧਰਮ ਨਹੀਂ ਕੋਈ ਕੁੰਭ ਇਸ਼ਨਾਨ ਕਰਨ ਜਾਣਾ। ਬਾਕੀ ਗੁਰਬਾਣੀ ਦੀਆਂ ਪੰਕਤੀਆਂ ਬਹੁਤ ਐਸੇ ਤਰ੍ਹਾਂ ਦੀਆਂ ਜਿਹੜੀਆਂ ਇਹ ਚੀਜ਼ ਖੰਡਨ ਕਰਦੀ ਆ ਗੁਰਬਾਣੀ। ਜਦੋਂ ਕਿ ਰਾਮਕਲੀ ਮਹੱਲਾ ਦੂਜੇ ਚ, ਬਨਾਰਸ ਤਪ ਕਰੇ ਉਲਟ ਤੀਰਥ ਮਰੇ, ਅਗਨ ਦਹਿ ਕਾਇਆ ਕਲਪ ਕੀਜੇ, ਅਸੁਮੇਧ ਜਗ ਕੀਜੇ, ਸੋਨਾ ਗਰਭ ਦਾਨ ਦੀਜੇ, RAM ਨਾਮ ਸਰ ਤਉ ਨਾ ਪੂਜੇ, ਛੋਡ ਛੋਡ ਰੇ ਪਖੰਡੀ ਮਨ ਕਪਟ ਨਾ ਕੀਜੇ। ਦੂਸਰੀ ਇੱਕ ਕਬੀਰ ਜੀ ਦਾ ਹੋਰ ਬੜੇ ਸ਼ਬਦ ਆ ਇਸੇ ਤਰ੍ਹਾਂ ਦੇ। ਮਹਾਰਾਜ ਉਹ ਗੱਲ ਕੀਤੀ, ਗੰਗਾ ਜੋ ਗੋਦਾਵਰ ਨਹਾਈਏ, ਗੰਗਾ ਜੋ ਗੋਦਾਵਰ ਜਾਈਏ, ਕੁੰਭ ਜੋ ਕੇਦਾਰ ਨਾਈਏ, ਗੋਮਤੀ ਸਹਿਸ ਗਊ ਦਾਨ ਕੀਜੇ। ਮਹਾਰਾਜ ਨੇ ਇਹ ਚੀਜ਼ਾਂ ਦਾ ਸਾਰਾ ਖੰਡਨ ਕੀਤਾ। ਪਰ ਬਾਬਾ ਹਰਨਾਮ ਸਿੰਘ ਨੂੰ ਆਪਾਂ ਇਸ ਵੀਡੀਓ ਰਾਹੀਂ ਯਾਰ ਆਪਾਂ ਪੁੱਛਣਾ ਚਾਹੁੰਦੇ ਆ, ਬਾਬਾ ਜੀ ਕਿਤੇ ਸਾਨੂੰ ਦੱਸੋ, ਜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਾਂ ਬਾਬਾ ਠਾਕੁਰ ਸਿੰਘ ਜੀ, ਜੇ ਕੋਈ ਵੀ ਸਾਡੇ ਗੁਰਸਿੱਖ ਜਾਂ ਗੁਰੂ ਸਾਹਿਬਾਨ ਇਹ ਕੁੰਭ ਦਾ ਮੇਲਾ ਇਸ਼ਨਾਨ ਕਰਨ ਗਏ ਤਾਂ ਉਹ ਦੱਸੋ ਸਾਨੂੰ। ਸਾਡੀ ਜਿਹੜੀ ਇਸ਼ਨਾਨ ਕਰਨਾ ਉਹ ਸਿਰਫ ਗੁਰੂ ਦੇ ਸ਼ਬਦ ਵਿੱਚ ਹੀ ਇਸ਼ਨਾਨ ਕੀਤਾ ਜਾਂਦਾ ਆ, ਕੋਈ ਬਾਹਰਲੇ ਇਸ਼ਨਾਨ ਨਹੀਂ ਕੀਤੇ ਜਾਂਦੇ। ਤੇ ਮੁਬਾਰਕ ਆ ਉਹਨਾਂ ਨੂੰ, ਹਿੰਦੂ ਵੀਰਾਂ ਨੂੰ, ਕੁੰਭ ਇਸ਼ਨਾਨ 12 ਸਾਲ ਬਾਅਦ ਆਉਂਦਾ, ਠੀਕ ਆ ਉਹ। ਪਰ ਮੈਂ ਇੱਕ ਗੱਲ ਕਹਿਣਾ, ਉਹ ਗਾਤਰੇ ਵਾਲਿਓ, ਉਹ ਦਾੜ੍ਹਾ ਜਿਹੜੇ ਦਾੜੇ ਰੱਖੇ ਤੁਸੀਂ, ਤੇ ਤੁਸੀਂ ਯਾਰ ਤੁਹਾਨੂੰ ਜੋਰਾਵਰ ਬਾਬਾ ਫਤਿਹ ਸਿੰਘ ਜੀ ਧਰਤੀ ਨਹੀਂ ਦਿਖੀ? ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦਾ ਅਸਥਾਨ ਉਹ ਨਹੀਂ ਲੱਭਾ? ਅਨੰਦਪੁਰ ਸਾਹਿਬ ਨਹੀਂ ਤੁਹਾਨੂੰ ਲੱਭਾ? ਹਜੂਰ ਸਾਹਿਬ ਨਹੀਂ ਤੁਹਾਨੂੰ ਲੱਭੇ?
ਕਿੱਥੇ ਕਿੱਥੇ ਜਿੱਥੇ ਸ਼ਹੀਦੀਆਂ ਨਹੀਂ ਗੁਰੂ ਸਾਹਿਬ ਦੀਆਂ ਹੋਈਆਂ, ਯਾਰ ਤੁਸੀਂ ਉਹਨਾਂ ਨੂੰ ਛੱਡ ਕੇ ਐਡੇ ਐਡੇ ਕਛਹਿਰੇ ਪਾ ਕੇ ਨੰਗੇ ਕੱਪੜਿਆਂ ਤੋਂ ਬਿਨਾਂ ਬਾਬੇ ਧੂਮੇ ਵਰਗੇ ਉਹ ਕੁੰਭ ਇਸ਼ਨਾਨ ਕਰੀ ਫਿਰਦੇ ਆ। ਮੈਂ ਬਾਬਾ ਧੂਮਾ ਜੀ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜੇ ਸਾਡੇ ਮੇਨ ਲੋਕੀ, ਆਪਾਂ ਨਹੀਂ ਮੰਨਦੇ ਤੁਹਾਨੂੰ ਮੇਨ, ਪਰ ਜਿਹੜੇ ਕਈ ਤੁਹਾਨੂੰ ਟਕਸਾਲ ਦੇ ਮੇਨ ਆਗੂ ਮੰਨਦੇ ਆ, ਆਗੂ ਮੰਨਦੇ ਆ, ਕੀ ਉਹ ਕੀ ਕਹਿਣਗੇ ਵੀ ਜੇ ਸਾਡਾ ਬਾਬਾ ਜੀ ਉੱਥੇ ਜਾਂਦੇ ਆ ਤੇ ਸਾਨੂੰ ਵੀ ਕੀ ਆ ਜਾਣ ਨੂੰ, ਆਪਾਂ ਵੀ ਜਾ ਸਕਦੇ ਆ। ਪਰ ਬਾਬਾ ਜੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਦਾਂ ਦੇ ਕਰਮ ਕਾਂਡ ਵਿੱਚ ਨਾ ਜਾਓ। ਅੱਗੇ ਜਿਹੜੀ ਸਿੱਖ ਕੌਮ ਬਹੁਤ ਦੁਬਿਧਾ ਵਿੱਚ ਪੜੀ ਆ, ਬਹੁਤ ਦੁਬਿਧਾ ਵਿੱਚ ਪਈ ਆ, ਸੰਗਤ ਬਹੁਤ ਦੁਬਿਧਾ 'ਚ ਪੈ ਗਈ ਆ। ਨਿਸ਼ਾਨ ਸਾਹਿਬਾਂ ਤੋਂ, ਮੀਟ ਤੋਂ, ਆ ਜਿਹੜੇ ਹੁਣ ਤੁਸੀਂ ਕੁੰਭ ਇਸ਼ਨਾਨ ਕਰਤੇ, ਇਹਨਾਂ ਦੇ ਵਿੱਚ ਪੈ ਗਈ ਆ। ਬਾਬਾ ਧੂਮਾ ਜੀ, ਸਾਨੂੰ ਕੋਈ ਦੱਸੋ ਕਿਹਦੇ ਵਿੱਚ, ਕਿਹੜੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਆ ਜਾਂ ਕਿਤੇ ਧਰਮ 'ਚ ਲਿਖਿਆ ਵੀ ਸਾਨੂੰ ਉੱਥੇ ਕੁੰਭ ਇਸ਼ਨਾਨ ਜਾਣਾ ਚਾਹੀਦਾ? ਤੇ ਮੈਂ ਇੱਕ ਹੋਰ ਵੀ ਵੀਡੀਓ ਦੇਖਣ ਆ ਕਿ ਉਹਦੇ ਵਿੱਚ ਇਹ ਆਪਣੇ ਜੋ